ਮੁੰਬਈ ਦੇ ਜੀਓ ਵਰਲਡ ਕਨਵੈਨਸ਼ਨ ਸੈਂਟਰ ਦੇ ਵਿੱਚ ਅਨੰਤ ਅੰਬਾਨੀ ਦੇ ਵਿਆਹ ਦੀ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਚਰਚਾ ਹੈ। ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਸਾਹਮਣੇ ਆ ਰਹੀਆਂ ਨੇ। ਕੁਝ ਮਹੀਨਿਆਂ ਤੋਂ ਚੱਲ ਰਹੇ ਇਸ ਪ੍ਰੋਗਰਾਮ ਦੇ ਵਿੱਚ ਦੁਨੀਆ ਦੀਆਂ ਚੋਟੀ ਦੀਆਂ ਹਸਤੀਆਂ ਸ਼ਿਰਕਤ ਲੈਂਦੀਆਂ ਨੇ। ਇਸੇ ਦੌਰਾਨ ਅਨੰਤ ਰਾਧਿਕਾ ਨੂੰ ਆਸ਼ੀਰਵਾਦ ਦੇਣ ਦੇ ਲਈ ਮਸ਼ਹੂਰ ਹਸਤੀਆਂ ਤੇ ਰਾਜਨੇਤਾ ਬੰਬੇ ਦੇ ਵਿੱਚ ਪਹੁੰਚਦੇ ਨੇ ਤੇ ਉੱਥੇ ਹੀ ਅੰਦਾਜ਼ਾ ਅਗਰ ਵਿਆਹ ਦਾ ਲਗਾਇਆ ਜਾਵੇ ਤਾਂ ਪੰਜ ਹਜ਼ਾਰ ਕਰੋੜ ਰੁਪਏ ਇਸ ਵਿਆਹ ਤੇ ਕੁੱਲ ਖਰਚੇ ਗਏ ਨੇ। ਇਹ ਅੰਬਾਨੀ ਦੀ ਅਗਰ ਕੁੱਲ ਜਾਇਦਾਦ ਦੀ ਗੱਲ ਕਰੀਏ ਤਾਂ ਉਸ ਦਾ ਸਿਰਫ ਪੰਜ ਪਰਸੈਂਟ ਹੈ। ਜੀ ਹਾਂ, ਅੰਬਾਨੀ ਦੇ ਪੁੱਤ ਦੇ ਵਿਆਹ ਤੇ ਪੰਜ ਹਜ਼ਾਰ ਕਰੋੜ ਦਾ ਖਰਚਾ ਹੋਇਆ ਹੈ। ਇਹ ਅੰਕੜਾ ਜਿਹੜਾ ਸਾਹਮਣੇ ਆਇਆ ਹੈ, ਜਾਂ- ਜਿੱਥੇ ਕਿ ਬਾਰਾਂ ਜੁਲਾਈ ਨੂੰ ਉਹ ਯਾਦਗਾਰ ਦਿਨ ਜਿਹੜਾ ਹੋਇਆ ਜਦੋਂ ਅਨੰਤ ਅੰਬਾਨੀ ਤੇ ਰਾਧਿਕਾ ਮਰਚੈਂਟ ਜਨਮਾਂ ਜਨਮਾਂ ਦੇ ਲਈ ਇੱਕ ਦੂਜੇ ਦੇ ਹੋ ਚੁੱਕੇ ਨੇ। ਸੋਸ਼ਲ ਮੀਡੀਆ ਤੇ ਜਿੱਥੇ ਵੀ ਤੁਸੀਂ ਨਜ਼ਰ ਮਾਰੋ, ਇਹਨਾਂ ਦੇ ਵਿਆਹ ਦੀ ਹੀ ਚਰਚਾ ਹੈ, ਜਿੱਥੇ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਅਨੰਤ ਰਾਧਿਕਾ ਦਾ ਸ਼ਾਹੀ ਵਿਆਹ ਜੀਓ ਵਰਲਡ ਸੈਂਟਰ ਦੇ ਵਿੱਚ ਜਿੱਥੇ ਹੋਇਆ ਤੇ ਉੱਥੇ ਹੀ ਦੇਸ਼ ਵਿਦੇਸ਼ ਤੋਂ ਵੀਆਈਪੀ ਮਹਿਮਾਨ ਸ਼ਿਰਕਤ ਲੈਂਦੇ ਨੇ। ਆਲੀਸ਼ਾਨ ਵਿਆਹ ਸਾਲਾਂ ਤੱਕ ਇੱਕ ਯਾਦ ਬਣ ਗਿਆ ਹੈ। ਜੀ ਹਾਂ, ਵਿਆਹ ਦੇ ਵਿੱਚ ਅੰਬਾਨੀ ਪਰਿਵਾਰ ਦਾ ਹਰ ਮੈਂਬਰ ਸ਼ਾਹੀ ਅੰਦਾਜ਼ ਦੇ ਵਿੱਚ ਨਜ਼ਰ ਆਇਆ ਤੇ ਉੱਥੇ ਹੀ ਬਹੁਤ ਵੱਡੀਆਂ ਹਸਤੀਆਂ ਵੀ ਪਹੁੰਚੀਆਂ, ਜਿੱਥੇ ਬਾਲੀਵੁੱਡ, ਹਾਲੀਵੁੱਡ, ਅੰਤਰਰਾਸ਼ਟਰੀ ਮਸ਼ਹੂਰ ਹਸਤੀਆਂ ਨੇ ਸਭ ਤੋਂ ਅ, ਵੱਡਾ ਵਿਆਹ ਜਿਹੜਾ ਦੇਖਿਆ, ਜਿਸ ਦੇ ਵਿੱਚ ਕਰਦਸ਼ੀਅਨ ਭੈਣਾਂ, ਜੌਨ ਸੀਨਾ, ਰੀਮਾ, ਸ਼ਾਹਰੁਖ ਖਾਨ, ਬੱਚਨ ਪਰਿਵਾਰ ਸਮੇਤ ਬਹੁਤ ਸਾਰੀਆਂ ਹਸਤੀਆਂ ਪਹੁੰਚੀਆਂ ਨੇ। ਅਨੰਤ ਰਾਧਿਕਾ ਦਾ ਆਲੀਸ਼ਾਨ ਵਿਆਹ ਯਕੀਨੀ ਤੌਰ ਤੇ ਸਾਲਾਂ ਤੱਕ ਇੱਕ ਯਾਦ ਬਣੇਗਾ। ਲਾੜਾ ਕਰੋੜਾਂ ਦੀ ਲਗਜ਼ਰੀ ਕਾਰ ਦੇ ਵਿੱਚ ਵਿਆਹ ਵਾਲੀ ਥਾਂ ਤੇ ਪਹੁੰਚਦਾ ਹੈ। ਰਾਧਿਕਾ ਮਰਚੈਂਟ ਰਵਾਇਤੀ ਗੁਜਰਾਤੀ ਰੰਗ ਦਾ ਲਾਲ ਤੇ ਚਿੱਟਾ ਲਹਿੰਗਾ ਪਾ ਕੇ ਪਹੁੰਚਦੇ ਨੇ। ਅਨੰਤ ਰਾਧਿਕਾ ਦੇ ਵਿਆਹ ਦਾ ਇਹ ਫੰਕਸ਼ਨ ਚੌਦਾਂ ਜੁਲਾਈ ਤੱਕ ਰਹਿਣ ਵਾਲਾ ਹੈ। ਜੋ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਸੈਮਸੰਗ ਇਲੈਕਟ੍ਰੋਨਿਕਸ ਦੇ ਸੀਈਓ ਪਹੁੰਚਦੇ ਨੇ, ਸ਼ਾਹਰੁਖ ਖਾਨ ਪਹੁੰਚਦੇ ਨੇ, ਹੋਰ ਵੀ ਮਹਿਮਾਨ ਸੂਚੀ ਜਿਹੜੀ ਹੈ ਵੱਡੀ ਵੱਡੀ ਉਸ ਦੀ ਲਿਸਟ ਹੈ, ਜਿਸ ਦੇ ਵਿੱਚ ਸਾਬਕਾ ਬ੍ਰਿਟਿਸ਼ ਪ੍ਰਧਾਨ ਮੰਤਰੀ ਟੋਨੀ ਬਲੇਅਰ, ਅਮਰੀਕਾ ਦੀ ਸਾਬਕਾ ਵਿਦੇਸ਼ ਮੰਤਰੀ ਹਿਲਰੀ ਕਲਿੰਟਨ, ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ, ਖੇਤੀਬਾੜੀ ਮੰਤਰੀ, ਬਹੁਤ ਸਾਰੇ ਮੰਤਰੀ, ਬਹੁਤ ਸਾਰੇ ਮੁੱਖ ਮੰਤਰੀ ਜਿਹੜੇ ਨੇ ਉਹ ਵਿਆਹ ਦੇ ਵਿੱਚ ਸ਼ਿਰਕਤ ਕਰਦੇ ਨੇ ਤੇ ਉੱਥੇ ਹੀ ਇਹ ਪ੍ਰੋਗਰਾਮ ਵੀ ਬਹੁਤ ਜ਼ਿਆਦਾ ਵੱਡਾ ਚੱਲਿਆ ਹੈ ਤੇ ਹਾਲੇ ਵੀ ਕੁਝ ਰਸਮਾਂ ਚੌਦਾਂ ਜੁਲਾਈ ਤੱਕ ਚੱਲਣ ਵਾਲੀਆਂ ਨੇ। ਤੇ ਉੱਥੇ ਹੀ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਮਹਿਮਾਨ ਹਰ ਜਗਤ ਤੋਂ ਪਹੁੰਚੇ ਨੇ, ਕ੍ਰਿਕਟ ਜਗਤ ਤੋਂ ਵੀ ਪਹੁੰਚੇ ਨੇ, ਹੋਰ ਵੀ ਕਾਫੀ ਜ਼ਿਆਦਾ ਖੇਤਰਾਂ ਦੇ ਵਿੱਚੋਂ ਲੋਕ ਜਿਹੜੇ ਨੇ, ਅ, ਭਾਵੇਂ ਵੱਡੇ ਵੱਡੇ ਬਿਜ਼ਨਸਮੈਨ ਹੋਣ, ਭਾਵੇਂ ਅ, ਕੋਈ ਮਸ਼ਹੂਰ ਹਸਤੀ ਹੋਵੇ, ਕੋਈ ਅਦਾਕਾਰ, ਕੋਈ ਐਕਟਰ ਹੋਵੇ, ਹਰ ਕੋਈ ਜਿਹੜਾ ਵਿਆਹ ਦੇ ਵਿੱਚ ਵਿਆਹ ਦੀ ਰੌਣਕ ਵਧਾਉਣ ਦੇ ਲਈ ਪਹੁੰਚ ਚੁੱਕਾ ਹੈ। ਤਸਵੀਰਾਂ ਤੁਹਾਡੀ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਹਾਂ।